ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਤੁਹਾਡੇ ਕੋਲ ਜਿਹੜਾ ਸੰਦ ਪੜਾ ਆ, ਉਹ ਕਿੰਨਾ ਗਿਆ?
ਸੰਦ ਪੜਾ ਜੀ ਆਪਣੇ ਕੋਲ ਚਾਰ ਤੱਕ ਪੈਣਾ ਜੀ।
ਚਾਰ ਕੰਬਾਈਨ ਹੈ।
ਤਿੰਨ ਵੱਡੀਆਂ ਅ, ਵੱਡੀਆਂ ਕੰਬਾਈਨਾਂ ਜੀ। ਇੱਕ ਟਰੈਕਟਰ ਕੰਬਾਈਨ ਹੈ ਜੀ।
ਅੱਛਾ ਜੀ। ਠੀਕ ਹੈ।
ਤਿੰਨ ਜੇਸੀਬੀ ਆਪਣੇ ਕੋਲ ਜੀ।
ਅੱਛਾ ਜੀ।
ਇੱਕ ਚਾਈਨਾ ਵਾਲੀ ਬਿੱਕ ਲੋਡਰ, ਸੌਰੀ, ਚਾਈਨਾ ਵਾਲੀ ਐਕਸਾਵੇਟਰ ਮਸ਼ੀਨ ਹੈ ਜੀ ਆਪਣੇ ਕੋਲ।
ਐਕਸਾਵੇਟਰ ਮਸ਼ੀਨ ਹੈ।
ਮਤਲਬ ਉਹ ਨਹਿਰਾਂ ਦੇ ਕੰਮ ਆਉਂਦੀ ਜੀ।
ਠੀਕ ਹੈ।
ਤੇ ਆਪਣੇ ਕੋਲ ਛੱਬੀ ਟਰੈਕਟਰ ਹੈ ਜੀ ਟੋਟਲ।
ਛੱਬੀ ਟਰੈਕਟਰ ਹੈ।
ਹਾਂਜੀ, ਉਹਦੇ ਵਿੱਚ ਇੱਕੀ ਟਰੈਕਟਰ ਮਹਿੰਦਰਾ ਦੇ ਆ ਜੀ।
ਇੱਕੀ ਟਰੈਕਟਰ ਮਹਿੰਦਰਾ ਦੇ।
ਕੁਛ ਜੌਂਡੀਅਰ ਹੈ ਜੀ।
ਅੱਛਾ ਜੀ।
ਇੱਕ ਅੱਠ ਸੌ ਪਚਵੰਜਾ ਤੇ ਇੱਕ ਕਰਤਾਰ ਟਰੈਕਟਰ ਹੈ ਜੀ।
ਠੀਕ ਹੈ, ਆ ਜਿਹੜਾ ਲੈ ਕੇ ਆਇਆ ਜਿਹੜਾ ਕਾਲਾ ਘੋੜਾ।
ਨਵਾਂ ਲੈ ਕੇ ਕਾਲਾ ਘੋੜਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਕੰਮ ਜਿਹੜਾ ਸਾ- ਪਹਿਲਾਂ ਜੇਸੀਬੀ ਦਾ ਸ਼ੁਰੂ ਕੀਤਾ ਕਿ ਜਾਂ ਪਹਿਲਾਂ ਕੰਬਾਈਨਾਂ ਦਾ ਸੀ?
ਨਹੀਂ, ਪਹਿਲਾਂ ਆਪਾਂ ਕੰਮ ਸਟਾਰਟ ਕਰਿਆ ਜੀ ਲੇਜ਼ਰ ਲੈਵਲ ਤੋਂ ਜੀ।
ਅੱਛਾ ਜੀ।
ਦੋ ਹਜ਼ਾਰ ਨੌਂ ਤੋਂ ਜੀ।
ਦੋ ਹਜ਼ਾਰ ਨੌਂ ਤੋਂ।
ਹਾਂਜੀ, ਦੋ ਹਜ਼ਾਰ ਨੌਂ ਚ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਬੱਤੀ ਸਾਲ ਉਮਰ ਹੈ ਜੀ।
ਬੱਤੀ ਸਾਲ।
ਹਾਂਜੀ।
ਤੇ ਨੌਂ ਮਤਲਬ ਕਿ ਸੋਲਾਂ ਸਾਲ ਹੋ ਗਏ ਤੁਹਾਨੂੰ ਕੰਮ ਸ਼ੁਰੂ ਕੀਤੇ ਨੂੰ।
ਹਾਂਜੀ ਹਾਂਜੀ ਸਰ।
ਅੱਛਾ, ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀ, ਠੀਕ ਹੈ ਜੀ, ਉਦੋਂ ਕੋ ਆਪਣੇ ਕੋ ਕਿੰਨਾ ਕੁ ਸੰਦ ਪੈੜਾ ਸੀ ਤੇ ਜ਼ਮੀਨ ਕਿੰਨੀ ਕੁ ਸੀ?
ਹਾਂਜੀ, ਆਪਣੇ ਕੋਲੇ ਟੋਟਲ ਜ਼ਮੀਨ ਦਸ ਕਿੱਲੇ ਜੀ। ਮੇਰੇ ਫਾਦਰ ਸਾਹਿਬ ਨੂੰ ਪੰਜ ਕਿੱਲੇ ਆਉਂਦੀ ਜੀ।
ਅੱਛਾ। ਅੱਛਾ ਜੀ।
ਤੇ ਅਸੀਂ ਦੋ ਭਰਾ ਏ, ਸਾਨੂੰ ਢਾਈ ਢਾਈ ਕਿੱਲੇ ਆਉਂਦੀ ਜੀ।
ਠੀਕ ਹੈ।
ਹਾਂਜੀ।
ਤੇ ਲੇਜ਼ਰ ਲੈਵਲ ਕਿਹੜੇ ਟਰੈਕਟਰ ਨਾਲ ਸ਼ੁਰੂ ਕੀਤਾ?
ਆਪਾਂ ਅਰਜਨ ਅਲਟਰਾ ਛੇ ਸੌ ਪੰਜ ਜੀ।
ਅੱਛਾ ਜੀ।
ਉਦੋਂ ਪਹਿਲਾਂ ਆਪਣੇ ਕੋਲ ਇੱਕ ਟਰੈਕਟਰ ਸੀਗਾ ਫਾਰਮ ਟਰੈਕ ਸੱਠ।
ਫਾਰਮ ਟਰੈਕ ਸੱਠ।
ਉਹ ਆਪਾਂ ਨਵਾਂ ਲਿਆ ਸੀ ਦੋ ਹਜ਼ਾਰ ਪੰਜ ਚ ਜੀ।
ਅੱਛਾ ਜੀ।
ਤੇ ਦੋ ਹਜ਼ਾਰ ਨੌਂ ਚ ਲਿਆ ਸੀ ਆਪਾਂ ਅਰਜਨ ਛੇ ਸੌ ਪੰਜ ਜੀ ਅਲਟਰਾ।
ਮਤਲਬ ਜਦੋਂ ਤੁਸੀਂ ਕਿਰਾਏ ਦਾ ਕੰਮ ਸ਼ੁਰੂ ਕੀਤਾ ਲੇਜ਼ਰ ਲੈਵਲ ਦਾ, ਉਦੋਂ ਕਿੰਨੇ ਟਰੈਕਟਰ ਸੀ ਤੁਹਾਡੇ ਕੋਲ?
ਹਾਂਜੀ, ਉਹਦੇ ਕੋਲ ਸਾਡੇ ਕੋਲ ਦੋ ਸੀਗੇ, ਦੂਜਾ ਅਰਜਨ ਟਰੈਕਟਰ ਸੀਗੇ।
ਦੂਜਾ ਅਰਜਨ ਟਰੈਕਟਰ ਸੀ।
ਹਾਂਜੀ ਹਾਂਜੀ।
ਦੋ ਹਜ਼ਾਰ ਨੌਂ ਚ ਤੁਸੀਂ ਕੰਮ ਸ਼ੁਰੂ ਕੀਤਾ।
ਦੋ ਹਜ਼ਾਰ ਨੌਂ ਚ ਕੰਮ ਸ਼ੁਰੂ ਕੀਤਾ।
ਇਹਨਾਂ ਮਸ਼ੀਨਾਂ ਤੋਂ ਇਲਾਵਾ, ਟਰੈਕਟਰਾਂ ਤੋਂ ਇਲਾਵਾ ਤੇ ਟਰਾਲੀਆਂ ਕਿੰਨੀਆਂ ਆਪਣੇ ਕੋਲ?
ਟਰਾਲਾਂ ਟਰਾਲੇ ਹੈਗੇ ਜੀ ਆਪਣੇ ਕੋਲ ਮਿੱਟੀ ਵਾਲੀ।
ਕਿੰਨੇ ਕੁ ਹੋਣਗੇ?
ਸਤਾਰਾਂ ਅਠਾਰਾਂ ਟਰਾਲੇ ਹੋਣਗੇ ਜੀ ਆਪਣੇ ਕੋਲ।
ਸਤਾਰਾਂ ਅਠਾਰਾਂ ਟਰਾਲੇ ਹੋਣਗੇ।
ਹਾਂਜੀ।
ਲੈ ਵੀ ਜੱਟੋ, ਸੁਣ ਲਓ, ਇਹ ਇੱਥੇ ਰਹਿ ਕੇ ਜਿਹੜੀ ਆ ਨਾ ਇੰਨੀ ਤਰੱਕੀ ਕੀਤੀ ਜਾ ਸਕਦੀ ਆ, ਜੇ ਰੱਬ ਤੇ ਵਿਸ਼ਵਾਸ ਹੋਵੇ ਤੇ ਆਪਣੇ ਆਪ ਤੇ ਭਰੋਸਾ ਹੋਵੇ ਤੇ ਫਿਰ ਮਿੱਤਰੋ ਵਿਦੇਸ਼ ਜਿਹੜੇ ਆ ਬਹੁਤ ਛੋਟੇ ਪੈ ਜਾਂਦੇ ਆ। ਤੇ ਗੱਲ ਵੀਰ ਦੀ ਜਿਹੜੀ ਆ ਧਿਆਨ ਨਾਲ ਸੁਣਿਓ ਤੇ ਅੱਗੇ ਜਵਾਕਾਂ ਨੂੰ ਜ਼ਰੂਰ ਵਿਖਾਇਓ ਇਹ ਵੀਡੀਓ, ਜਿਹੜੇ ਇਹ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕੰਮ ਨਹੀਂ ਹੋਣਾ, ਇਟਲੀ 'ਚ ਜਾ ਕੇ ਅਸੀਂ ਗੰਢੇ ਜ਼ਰੂਰ ਪੁੱਟ ਲਾਂਗੇ।